ਪਿੰਡ ਦਾ ਵੀ ਚੱਲਦਾ ਵੱਖਰਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਦਾਰਪੁਰ ਸੰਘੇੜਿਆ ਤੋਂ ਬੋਲ ਰਹੇ ਹਾਂ ਜੀ। ਸਾਡੇ ਕੋਈ ਵੀ ਸਹੂਲਤ ਵਿੱਚੋਂ ਨਹੀਂ ਆਈ। ਜੇ ਚਾਰਾ ਆਇਆ ਉਹ ਡੰਗਰਾਂ ਦਾ, ਉਹ ਪਾਰਟੀ ਬਾਜੀ ਬਣ ਗਈ। ਜੇ ਕਾਂਗਰਸ ਦਾ ਆ ਗਿਆ, ਕਾਂਗਰਸ ਨੇ ਰੱਖ ਲਿਆ। ਜੇ ਝਾੜੂ ਵਾਲਿਆਂ ਦਾ ਆ ਗਿਆ, ਝਾੜੂ ਵਾਲਿਆਂ ਰੱਖ ਲਿਆ। ਜੇ ਬੀਜੇਪੀ ਦਾ ਆ ਗਿਆ, ਬੀਜੇਪੀ ਨੇ ਰੱਖ ਲਿਆ। ਜੇ ਆਪਣੇ ਬਹੁਜਨ ਸਮਾਜ ਪਾਰਟੀ ਦਾ ਆ ਗਿਆ, ਉਹਨਾਂ ਰੱਖ ਲਿਆ। ਦੂਜਿਆਂ ਬੰਦਿਆਂ ਨੂੰ ਇਸ ਚੀਜ਼ ਦਾ ਫਾਇਦਾ ਨਹੀਂ ਹੋਇਆ। ਅਸੀਂ ਕਿਉਂ, ਸਾਡੇ ਚਾਰਾ ਦਾ ਜੇ ਹੋਇਆ ਹੀ ਨਹੀਂ, ਨਾ ਹੀ ਸਾਨੂੰ ਚਾਰਾ ਮਿਲਿਆ। ਸਾਨੂੰ ਇੱਕ ਵਾਰ ਇੱਕ ਗੱਠ ਮਿਲੀ ਸੀ ਜਦੋਂ ਦਾ ਪਾਣੀ ਆਇਆ, ਉਹ ਵੀ ਸਾਨੂੰ ਡੱਲਾ ਸਾਹਿਬ ਧਰਮਕੋਟ ਤੋਂ ਦੇ ਗਿਆ ਸੀ। ਹੋਰ ਸਾਨੂੰ ਕਿਸੇ ਪਾਰਟੀ ਵੱਲੋਂ ਚਾਰਾ ਨਹੀਂ ਮਿਲਿਆ। ਫੀਡ ਵੀ ਸਾਨੂੰ 5-6 ਦਿਨ ਮਿਲੀ ਏ, ਉਹ ਫਿਰ ਮੁੜ ਕੇ ਬੰਦ ਹੋ ਗਈ। ਕਿਲੋ ਕਿਲੋ ਦਿੰਦੇ ਸੀ ਇੱਕ ਡੰਗਰ ਨੂੰ, ਨਿੱਕੇ ਡੰਗਰ ਨੂੰ ਦਿੰਦੇ ਸੀ ਅੱਧਾ ਕਿਲੋ, ਵੱਡੇ ਡੰਗਰ ਦਿੰਦੇ ਸੀ ਕਿਲੋ। ਉਹ ਵੀ 5-6 ਦਿਨ ਤੋਂ ਬਾਅਦ ਉਹ ਵੀ ਸਾਡੀ ਫੀਡ ਵੀ ਬੰਦ ਹੋ ਗਈ। ਸਾਨੂੰ ਫੀਡ ਵੀ ਨਹੀਂ ਮਿਲੀ। ਸਾਨੂੰ ਜਿਹੜੀ ਚੀਜ਼ ਦੀ ਲੋੜ ਸੀ, ਸਾਨੂੰ ਉਹ ਮਿਲੀ ਨਹੀਂ।
ਪੂਰਾ ਪਿੰਡ ਦਾ ਐਡਰੈਸ ਤੇ ਤੁਸੀਂ ਇੱਥੇ ਦਾ ਨਾ ਜਗ੍ਹਾ ਦਾ ਉਹ ਦੱਸੋ।
ਹਾਂ, ਮਦਾਰਪੁਰ ਪਿੰਡ ਸਾਡਾ ਜੀ, ਤੇ ਸੰਘੇੜਿਆ, ਮਦਾਰਪੁਰ ਦੀ ਸਾਰੀ ਜ਼ਮੀਨ ਹੀ ਸੰਘੇੜੇ ਦੇ ਵਿੱਚ ਹੀ ਹੈ, ਦਰਿਆ ਦੇ ਵਿੱਚ।
ਹਾਂ, ਬਿਲਕੁਲ।
ਇਹ ਸਾਨੂੰ ਸਾਡੀ ਜ਼ਮੀਨ ਨਹੀਂ ਗਿਣਦੇ ਵੀ ਸਾਡੀ ਜ਼ਮੀਨ ਤੁਹਾਡੀ ਕਿੱਧਰ ਹੈ। ਤੇ ਡੰਗਰਾਂ ਨੂੰ ਸਾਨੂੰ ਚਾਰਾ ਸਾਡਾ ਇੱਧਰ ਹੀ ਬੀਜਿਆ ਜਾਂਦਾ ਸੀ, ਹੁਣ ਇੱਧਰ ਤਾਂ ਪਾਣੀ ਖੜਾ, ਸਾਨੂੰ ਕੋਈ ਚਾਰਾ ਨਹੀਂ, ਸਾਨੂੰ ਕੋਈ ਸਹੂਲਤ ਨਹੀਂ। ਪਹਿਲਾਂ ਹੀ 5-7 ਦਿਨ ਮਿਲਿਆ, ਫੀਡ ਮਿਲੀ ਏ।
ਉਸ ਪਿੰਡ ਦਾ ਸਾਡਾ ਪਿੰਡ ਵੀ ਗਿਣਿਆ।
ਸਾਨੂੰ ਨਹੀਂ ਗਿਣਦੇ ਇਸ ਪਿੰਡ ਦੇ ਵਿੱਚ। ਸਾਡੇ ਮਕਾਨ ਵੀ ਡਿੱਗ ਰਹੇ ਨੇ, ਛੱਤਾਂ ਕੱਚੀਆਂ ਨੇ ਤੇ ਸੇਮ ਚੱਲ ਪਈ, ਸੇਮ ਦੇ ਨਾਲ ਸਾਡੇ ਮਕਾਨ ਵੀ ਡਿੱਗੀ ਜਾਂਦੇ ਨੇ। ਛੱਤਾਂ ਕੱਚੀਆਂ ਨੇ, ਸਾਨੂੰ ਲੈਂਟਰ ਪਾ ਕੇ ਦਿੱਤਾ ਜਾਵੇ, ਸਾਡੀ ਕੋਈ ਹੈਲਪ ਕੀਤੀ ਜਾਵੇ ਸਰਕਾਰ ਵੱਲੋਂ। ਅਸੀਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡਾ ਕੋਈ ਨਾ ਕੋਈ ਸੋਚੋ।
ਸਾਨੂੰ ਸਹੂਲਤ
ਸਾਨੂੰ ਸਹੂਲਤ ਮਿਲੇ, ਕੋਈ ਚਾਰਾ ਹੋਰ ਮਿਲੇ। ਅਜੇ ਤਾਂ 2 ਮਹੀਨੇ ਤੇ ਪਾਣੀ ਸੁੱਕਣਾ ਹੀ ਨਹੀਂ, ਅਜੇ ਤਾਂ ਪਾਣੀ ਖੜਾ। ਸਾਨੂੰ ਕੋਈ ਚਾਰਾ ਦਿੱਤਾ ਜਾਵੇ, ਕੋਈ ਫੀਡ ਦਿੱਤੀ ਜਾਵੇ ਸਾਨੂੰ। ਚਲੋ ਸਾਡੀ ਹੈਲਪ ਸਰਕਾਰ ਕਰੇ, ਪਰ ਸਾਡੀ ਸਰਕਾਰ ਨੇ ਹੈਲਪ ਕੋਈ ਨਹੀਂ ਕੀਤੀ।
ਕੋਈ ਨਹੀਂ, ਇਹ ਗੱਲ ਤੁਹਾਡੀ ਉੱਪਰ ਤੱਕ ਪਹੁੰਚਦੀ ਜਾਊਗੀ।
ਉਹ ਵੀ ਜਿਨ੍ਹਾਂ ਨੂੰ ਚੀਜ਼ ਮਿਲਦੀ ਸੀ, ਮਿਲਣੀ ਸੀ, ਉਹਨਾਂ ਨੂੰ ਮਿਲੀ ਨਹੀਂ, ਜਿਨ੍ਹਾਂ ਨੂੰ ਨਹੀਂ ਮਿਲੀ, ਮਿਲਣੀ ਸੀ, ਉਹਨਾਂ ਨੂੰ ਮਿਲਦੀ ਸੀ।
ਠੀਕ ਹੈ।
ਆਹ ਰੌਲਾ ਸਾਡੇ ਚੱਲੀ ਜਾਂਦਾ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਨਾਲ ਹੀ ਬਰਾਬਰ ਗਿਣਿਆ ਜਾਵੇ।
ਫਾਰਮ ਵੀ ਅਸੀਂ ਭਰੇ ਨੇ ਕੱਚੀਆਂ ਛੱਤਾਂ ਦੇ, ਛੱਤਾਂ ਨੇ ਕਾਨਿਆਂ ਵਾਲੀਆਂ, ਬਾਲਿਆਂ ਵਾਲੀ ਛੱਤਾਂ ਨੇ, ਮਤਲਬ ਡਿੱਗੀ ਜਾਂਦੀਆਂ ਨੇ। ਅਸੀਂ ਤਾਂ ਬਾਹਰ ਸੌਂਦੇ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲਓ ਜੀ, ਤੁਹਾਡੇ ਸਾਹਮਣੇ ਅੱਖੀਂ ਦੇਖਿਆ ਹਾਲ ਚੋ।
ਅੱਜ ਪਹੁੰਚੇ ਫਿਰ ਪਤਾ ਲੱਗਦਾ ਵੀ ਕੀ ਹੋ ਰਿਹਾ, ਕੀ ਨਹੀਂ।
ਪਹੁੰਚ ਕੇ ਹੁਣ ਪਾਣੀ ਉਤਰਿਆ ਤੇ ਉਤਰਨ ਤੋਂ ਬਾਅਦ ਪ੍ਰੋਬਲਮਾਂ ਪਤਾ ਲੱਗਦੀਆਂ ਸਾਰੀਆਂ।
ਬਣਾ ਕੇ ਦੱਸੋ ਵੀ ਤੁਹਾਡੇ ਚਾਰ।